ਹਾਂਜੀ ਦੋਸਤੋ, ਸੋ ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਰੀਅਲ ਸਟੋਰੀ ਆ ਜਿਹੜੀ ਸ਼ੁਰੂ ਕਰਦੇ ਹਾਂ। ਅੱਜ ਦੇ ਸਟੋਰੀ ਦੇ ਪਾਤਰ ਆ ਜੀ ਮਦਨ ਲਾਲ, ਕਿ ਕਿਵੇਂ ਉਹਨੂੰ ਤੇਰਾਂ ਲੱਖ ਰੁਪਇਆ ਜੁਰਮਾਨਾ ਪਿਆ ਤੇ ਅੱਜ ਵੀ ਉਹ ਬਾਈ ਇਸ ਚੀਜ਼ ਨਾਲ ਜੂਝ ਰਿਹਾ, ਇਸ ਸਮੱਸਿਆ ਨਾਲ ਜੂਝ ਰਿਹਾ। ਸੋ ਮਦਨ ਲਾਲ ਜ਼ਿਲ੍ਹਾ ਪਾਲੀ ਰਾਜਸਥਾਨ ਦਾ ਰਹਿਣ ਵਾਲਾ, ਜਿਹਦਾ ਕਿ ਗੱਡੀ ਨੰਬਰ ਆਰ ਜੇ ਬਾਈ ਜੀ ਏ ਤੀਹ ਗਿਆਰਾਂ, ਮੈਂ ਨਾਲ ਨਾਲ ਸਕਰੀਨਸ਼ਾਟ ਲਾ ਦਿੰਦਾ, ਤੁਸੀਂ ਦੇਖ ਸਕਦੇ ਹੋ। ਰਾਜਸਥਾਨ ਚੋਂ ਮਾਲ ਲੈ ਕੇ ਜਾਂਦਾ ਜੀ ਹਰਿਆਣੇ ਦਾ, ਹਰਿਆਣੇ 'ਚ ਜਾ ਕੇ ਖਾਲੀ ਕਰਦਾ ਮਾਲ ਤੇ ਉੱਥੋਂ ਇਹ ਮਾਲ, ਕਿਉਂਕਿ ਰਹਿਣ ਵਾਲਾ ਰਾਜਸਥਾਨ ਦਾ ਹੁੰਦਾ ਤੇ ਮਾਲ ਵਾਪਸੀ ਆ ਜਿਹੜਾ ਆਪਦੇ ਰਾਜਸਥਾਨ ਦਾ ਉਹ ਮਾਲ ਲੱਭਦਾ। ਇਹ ਮਾਲ ਆ ਜਿਹੜਾ ਉਹ ਬਲੈਕ ਬੱਕ ਐਪ ਤੁਸੀਂ ਜਾਣਦੇ ਹੋਵੋਗੇ, ਜਿਹਤੇ ਆਪਾਂ ਜੀ ਪੀ ਐਸ ਵਗੈਰਾ ਵੀ ਕਈ ਵਾਰੀ ਲਵਾ ਲੈਂਦੇ ਹਾਂ, ਉਹ 'ਤੇ ਆਨਲਾਈਨ ਆ ਜਿਹੜੇ ਉਹ ਟਰਾਂਸਪੋਰਟਰ ਵੀ ਤੁਹਾਨੂੰ ਮਿਲ ਜਾਂਦੇ ਨੇ। ਸੋ ਉੱਥੇ ਇਹਦਾ ਕੰਟੈਕਟ ਹੁੰਦਾ ਜੀ ਸੀ ਐਫ ਸੀ ਲੌਜਿਸਟਿਕ ਰਾਜੂ ਬਾਈ ਦੇ ਨਾਂ ਨਾਲ ਜਾਣਿਆ ਜਾਂਦੇ ਬੰਦੇ ਨਾਲ। ਉਹ ਇਹਨੂੰ ਮਾਲ ਪਹਿਲਾਂ ਕਹਿੰਦਾ ਜੀ ਮੈਂ ਤੈਨੂੰ ਅੰਬਾਲੇ ਤੋਂ ਲੋਡ ਕਰਾ ਦਿੰਦਾ। ਸੋ ਅੰਬਾਲੇ ਵਾਲਾ ਫਿਰ ਉਹ ਕਹਿੰਦਾ ਕੈਂਸਲ ਹੋ ਗਿਆ ਜੀ, ਮੈਂ ਤੈਨੂੰ ਰੋਹਤਕ ਤੋਂ ਸਕ੍ਰੈਪ ਭਰਾ ਦਿੰਦਾ ਤੁਹਾਡੇ ਜੋਧਪੁਰ ਦੀ। ਉਹ ਕਹਿੰਦਾ ਵੀ ਚੱਲ ਕੋਈ ਗੱਲ ਨਹੀਂ, ਸਾਰਾ ਕੁਝ ਤੈਅ ਹੋ ਗਿਆ। ਪਰ ਉਹਨੇ ਟਰਾਂਸਪੋਰਟਰ ਨੇ ਇੱਕ ਸ਼ਰਤ ਰੱਖਤੀ, ਕਹਿੰਦਾ ਬਾਈ ਜਾ ਕੇ ਤੂੰ ਫੈਕਟਰੀ 'ਚ ਕੋਈ ਗੱਲਬਾਤ ਨਹੀਂ ਕਰਨੀ, ਯੂਨੀਅਨ ਦਾ ਚੱਕਰ ਪੈ ਜਾਂਦਾ ਉੱਥੇ ਹਨਾ ਕਈ ਵਾਰੀ, ਫਿਰ ਤੂੰ ਮੈਨੂੰ ਕਹੇਂਗਾ ਵੀ ਆਹ ਗੱਲਬਾਤ ਹੋ ਗਈ। ਉਹਨੇ ਪੂਰਾ ਉਹਨੂੰ ਡਰਾਤਾ ਵੀ ਤੈਂ ਉੱਥੇ ਚੁੱਪ ਕਰਕੇ ਗੱਡੀ ਲੋਡ ਕਰਨੀ ਆ, ਗੱਡੀ ਲੋਡ ਕਰਕੇ ਆਪਦਾ ਤੈਨੂੰ ਕਾਗਜ਼ ਮਿਲਣਗੇ, ਕਿਸੇ ਨਾਲ ਕੋਈ ਗੱਲਬਾਤ ਨਹੀਂ, ਨਾ ਕਿਸੇ ਨੂੰ ਰੇਟ ਦੱਸਣਾ ਨਾ ਕੁਛ ਹੋਰ, ਆਪਦਾ ਚੁੱਪ ਕਰਕੇ ਜਾਂਦਾ ਹੋਈ, ਠੀਕ ਆ। ਸੋ ਹੋਇਆ ਵੀ ਐਵੇਂ ਬਾਈ, ਡਰਾਈਵਰ ਫੈਕਟਰੀ ਪਹੁੰਚ ਗਿਆ, ਸਕ੍ਰੈਪ ਲੋਡ ਕਰ ਲਈ। ਉਹਦੇ ਕੋਲ ਦੋ ਬੰਦੇ ਆਉਂਦੇ ਆ ਜੀ, ਉਹਨੂੰ ਬਿੱਲ ਦਿੰਦੇ ਆ, ਸਾਰਾ ਕੁਝ ਬਿੱਲ ਵਗੈਰਾ ਜਿਹੜੇ ਹੁੰਦੇ ਆ ਓਕੇ, ਤੇ ਉਹ ਆ ਜਿਹੜਾ ਰਵਾਨਾ ਹੋ ਜਾਂਦਾ ਚੁੱਪ ਕਰਕੇ, ਕਿਉਂਕਿ ਉੱਥੋਂ ਉਹਨੂੰ ਨਿਕਲਣ ਦੀ ਹੁੰਦੀ ਆ ਉਸ ਟਾਈਮ। ਸੋ ਇਹ ਬਾਈ ਤਰੀਕ ਨੂੰ ਗੱਡੀ ਭਰ ਕੇ ਉੱਥੋਂ ਨਿਕਲ ਜਾਂਦਾ ਤੇ ਅੱਗੇ ਜਾ ਕੇ ਇਹ ਉਹਦੇ ਨਾਲ ਗੱਲ ਕਰਦਾ ਵੀ ਇਹ 'ਤੇ ਤਾਂ ਜਿਹੜਾ ਮਾਲ ਆ ਬਾਈ ਜੀ ਹਨਾ, ਬਾਈ ਤਰੀਕ ਨੂੰ ਇਹ ਗੱਡੀ ਲੋਡ ਕਰਦਾ। ਈਵੇ ਬਿੱਲ ਜਦੋਂ ਇਹ ਐਡਰੈਸ ਚੈੱਕ ਕਰਦਾ, ਉਹ 'ਤੇ ਐਡਰੈਸ ਪਾਇਆ ਹੁੰਦਾ ਜੀ ਦੁੱਗਰੀ ਜੱਜਪੁਰ ਉੜੀਸਾ ਦਾ। ਇਹ ਸੀ ਐਫ ਸੀ ਲੌਜਿਸਟਿਕ ਨੂੰ ਕਾਲ ਕਰਦਾ ਵੀ ਬਾਈ ਐਂ ਕਰਕੇ ਤੇ ਤਾਂ ਉੜੀਸਾ ਦਾ ਐਡਰੈਸ ਆ ਪਾਇਆ ਹੋਇਆ। ਉਹ ਕਹਿੰਦਾ ਕੋਈ ਗੱਲ ਨਹੀਂ, ਈਵੇ ਬਿੱਲ ਆ ਤੈਨੂੰ ਮੈਂ ਨਵੇਂ ਭੇਜ ਦਿੰਦਾ। ਸੋ ਤੇਈ ਤਰੀਕ ਨੂੰ ਇਹਦੇ ਕੋਲੇ ਨਵੇਂ ਈਵੇ ਬਿੱਲ ਬਣ ਕੇ ਆ ਜਾਂਦੇ ਆ, ਜਿਨ੍ਹਾਂ ਤੇ ਕਿ ਜੋਧਪੁਰ ਦਾ ਐਡਰੈਸ ਪਾਇਆ ਹੁੰਦਾ, ਠੀਕ ਆ ਜੀ। ਸੋ ਚੌਵੀ ਤਰੀਕ ਨੂੰ ਇਹ ਵੀਰ, ਤੇਈ ਨੂੰ ਇਹਦੇ ਕੋਲੇ ਬਿੱਲ ਆ ਜਾਂਦੇ ਆ, ਚੌਵੀ ਤਰੀਕ ਨੂੰ ਇਹ ਜੋਧਪੁਰ ਆ ਜਿਹੜਾ ਉਹ ਪਹੁੰਚ ਜਾਂਦਾ। ਸੋ ਚੌਵੀ ਤਰੀਕ ਨੂੰ ਜੋਧਪੁਰ ਪਹੁੰਚ ਕੇ ਇਹ ਉਹਨਾਂ ਨੰਬਰਾਂ ਤੇ ਗੱਲ ਕਰਦਾ ਜਿਹੜੇ ਨੰਬਰ ਉਹਨੇ ਦਿੱਤਾ ਹੁੰਦਾ ਵੀ ਆਹ ਨੰਬਰ ਤੇ ਗੱਲ ਕਰ ਲਾ। ਉਹ ਬੰਦੇ ਆਉਂਦੇ ਆ ਜੀ, ਮਾਲ ਚੈੱਕ ਕਰਦੇ ਆ, ਮਾਲ ਇਹਦਾ ਹੋ ਜਾਂਦਾ ਉੱਥੇ ਰਿਜੈਕਟ ਕਿ ਭਾਈ ਅਸੀਂ ਨਹੀਂ ਲਹਾਉਣਾ ਇਹ। ਫਿਰ ਇਹਨੂੰ ਨਵੀਂ ਲੋਕੇਸ਼ਨ ਭੇਜੀ ਜਾਂਦੀ ਆ ਬਸਨੀ ਜੋਧਪੁਰ, ਉੱਥੇ ਕਬਾੜ ਦੇ ਯਾਰਡ ਨੇ, ਠੀਕ ਆ ਜੀ। ਸੋ ਉੱਥੇ ਜਾਂਦਾ, ਉੱਥੇ ਵੀ ਬੰਦੇ ਦੇਖਦੇ ਆ ਤੇ ਮਾਲ ਇਹਦਾ ਜਿਹੜਾ ਉਹ ਰਿਜੈਕਟ ਕਰ ਦਿੰਦੇ ਆ। ਉਸ ਤੋਂ ਬਾਅਦ ਇਹਨੂੰ ਨਵੀਂ ਲੋਕੇਸ਼ਨ ਭੇਜਦਾ, ਡਰਾਈਵਰ ਮਨਾ ਕਰ ਦਿੰਦਾ ਵੀ ਬਾਈ ਇਹ ਐਂ ਤੇ ਤੇਲ ਤੇ ਚੱਲਦੀ ਆ, ਕੋਈ ਪਾਣੀ ਤੇ ਥੋੜ੍ਹਾ ਚੱਲਦੀ ਆ, ਮੈਂ ਨਹੀਂ ਜਾਂਦਾ, ਤੁਸੀਂ ਦੋ ਤਿੰਨ ਵਾਰ ਮੈਂ ਐਵੇਂ ਮੇਰੀ ਭਕਾਈ ਕਰਾਈ ਜਾਂਦੇ ਹੋ ਯਾਰ, ਮੈਂ ਤਾਂ ਪੈਸੇ ਲਊਂਗਾ ਬਾਈ ਜੇ ਤੁਸੀਂ ਹੋਰ ਥਾਵੇਂ ਭੇਜਣਾ। ਸੋ ਸੱਤ ਹਜ਼ਾਰ ਰੁਪਈਆ ਉਹ ਮੰਗਦਾ ਮਦਨ ਲਾਲ ਤੇ ਪੈਂਹਠ ਸੌ 'ਚ ਇਹਨਾਂ ਦੀ ਗੱਲ ਨਿਬੜ ਜਾਂਦੀ ਹੈ ਜੀ, ਪੈਂਹਠ ਸੌ 'ਚ ਗੱਲ ਨਿਬੜ ਜਾਂਦੀ ਹੈ। ਇਹਨੂੰ ਨਵੀਂ ਲੋਕੇਸ਼ਨ ਤੇ ਨਵੀਂ ਲੋਕੇਸ਼ਨ ਇਹਨੂੰ ਮਿਲਦੀ ਆ ਮੋਗਰਾ, ਮੋਗਰਾ ਪਾਲੀ ਰੋਡ ਤੇ ਆ ਜੀ, ਠੀਕ ਆ। ਸੋ ਉੱਥੇ ਪਹੁੰਚਦਾ, ਉੱਥੇ ਇਹਦੇ ਕੋਲੇ ਇਹ ਘੰਟਾ ਵੇਟ ਕਰਦਾ, ਕੋਈ ਨਹੀਂ ਆਉਂਦਾ, ਨਹੀਂ ਆਉਂਦਾ। ਤੇ ਜਦੋਂ ਇਹ ਪਿੱਛੇ ਜਿਹੜਾ ਲੌਜਿਸਟਿਕ ਰਾਜੂ ਬਾਈ ਉਹਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕਰਦਾ, ਉਹਨੂੰ ਕਾਲ ਕਰਦਾ ਤਾਂ ਉਹਦਾ ਨੰਬਰ ਆ ਜਿਹੜਾ ਉਹ ਹੋ ਜਾਂਦਾ ਸਵਿਚ ਆਫ।
ਠੀਕ ਆ ਜੀ। ਇਹ ਦੋ ਤਿੰਨ ਵਾਰ ਲਾਉਂਦਾ, ਸਵਿਚ ਆਫ ਆ, ਫਿਰ ਘੰਟੇ ਅੱਧੇ ਘੰਟੇ ਬਾਅਦ ਲਾਉਂਦਾ, ਫੋਨ ਸਵਿਚ ਆਫ। ਇਹ ਆਪਦਾ ਆਰਾਮ ਵਗੈਰਾ ਕਰਦਾ ਦੋ ਤਿੰਨ ਘੰਟੇ, ਜਦੋਂ ਕੋਈ ਹੱਲ ਨਹੀਂ ਹੁੰਦਾ ਫਿਰ ਇਹ ਕੀ ਕਰਦਾ? ਸੋ ਜੀ ਇਹ ਪੱਚੀ ਤਰੀਕ ਨੂੰ ਜਿਹੜਾ ਈਵੇ ਬਿੱਲ ਤੇ ਐਡਰੈਸ ਹੁੰਦਾ ਰਾਜ ਲక్ష్ਮੀ ਇੰਡਸਟਰੀ, ਬਸਮੀ, ਜੋਧਪੁਰ, ਸੋ ਉੱਥੇ ਇਹ ਪਹੁੰਚ ਜਾਂਦਾ ਜੀ। ਉਹ ਜਾ ਕੇ ਫੈਕਟਰੀ ਵਾਲੇ ਵਰਕਰਾਂ ਨੂੰ ਆਪਦੇ ਕਾਗਜ਼ ਪੱਤਰ ਦਿਖਾਉਂਦਾ ਵੀ ਆ ਜੀ ਤੁਹਾਡੀ ਫੈਕਟਰੀ ਦਾ ਮਾਲ ਆਇਆ, ਤੇ ਉਹ ਆਪਦੇ ਮਾਲਕ ਨਾਲ ਗੱਲਬਾਤ ਕਰਦੇ ਆ। ਉਹ ਕਹਿੰਦਾ ਵੀ ਨਹੀਂ, ਆਪਾਂ ਨਹੀਂ ਮੰਗਾਇਆ ਕੋਈ, ਹਨਾ। ਕਾਗਜ਼ ਪੱਤਰ ਇਹਦੇ ਵਾਪਸ ਕਰ ਦਿੱਤੇ ਜਾਂਦੇ ਆ ਤੇ ਇਹਨੂੰ ਕਿਹਾ ਜਾਂਦਾ ਵੀ ਭਾਈ ਸਾਡਾ ਮਾਲ ਹੈ ਨਹੀਂ, ਤੂੰ ਆਪਦਾ ਜਾ। ਇਹ ਕੀ ਕਰਦਾ? ਇਹ ਉੱਥੇ ਮਦਨ ਲਾਲ ਲੋਕਲ ਪੁਲਿਸ ਥਾਣੇ 'ਚ ਵਗ ਜਾਂਦਾ। ਉੱਥੇ ਜਾ ਕੇ ਉਹਨਾਂ ਨੂੰ ਦੱਸਦਾ ਵੀ ਭਾਈ ਮੇਰੇ ਨਾਲ ਐਂ ਕਰਕੇ ਆ ਗੱਲਬਾਤ ਹੋਈ ਆ। ਹੁਣ ਇਹਨੂੰ ਕੋਈ ਲਹਾਉਂਦਾ ਨਹੀਂ ਹੈਗਾ ਵੀ ਜਿਹੜਾ ਪਿੱਛੇ ਵਾਲਾ ਉਹਦਾ ਨੰਬਰ ਬੰਦ ਆ। ਉਹ ਬਿੱਲ ਵਗੈਰਾ ਦੇਖਦੇ ਆ, ਉਹ ਕਹਿੰਦੇ ਵੀ ਸਾਰਾ ਕੁਝ ਠੀਕ ਆ ਯਾਰ, ਤੂੰ ਐਂ ਕਰ, ਤੂੰ ਫੈਕਟਰੀ 'ਚ ਲੈ ਜਾ। ਉਹਨਾਂ ਨੂੰ ਕਈ ਵਾਰੀ ਚੁੱਕ ਲੱਗਦੀ ਆ ਕੋਈ, ਕਈ ਵਾਰੀ ਭੁੱਲ ਹੋ ਜਾਂਦੀ ਆ, ਵੀ ਤੂੰ ਲੈ ਜਾ ਵਾਪਸ। ਇਹ ਵਾਪਸ ਉਸੇ ਫੈਕਟਰੀ 'ਚ ਆ ਜਾਂਦਾ। ਫੈਕਟਰੀ ਵਾਲੇ ਜਦੋਂ ਜੀ ਐਸ ਟੀ ਨੰਬਰ ਦੇਖਦੇ ਵੀ ਹਾਂ ਸਾਡਾ ਹੀ ਆ, ਸਾਰਾ ਕੁਝ ਐਡਰੈਸ ਵਗੈਰਾ ਸਾਡਾ ਹੀ ਆ, ਉਹ ਕੀ ਕਰਦੇ ਆ ਜੀ? ਉਹ ਜੀ ਐਸ ਟੀ ਡਿਪਾਰਟਮੈਂਟ ਨੂੰ ਸੱਦ ਲੈਂਦੇ ਆ, ਠੀਕ ਆ। ਉਹ ਜੀ ਐਸ ਟੀ ਡਿਪਾਰਟਮੈਂਟ ਨੂੰ ਦੱਸਦੇ ਆ ਵੀ ਸਾਡਾ ਮਾਲ ਨਹੀਂ ਹੈਗਾ ਜੀ, ਜੀ ਐਸ ਟੀ ਨੰਬਰ ਸਾਡਾ, ਐਡਰੈਸ ਸਾਰਾ ਸਾਡਾ, ਪਰ ਮਾਲ ਨਹੀਂ ਸਾਡਾ, ਹਨਾ। ਸੋ ਟਾਟਾ ਸਟੀਲ 'ਚੋਂ ਪਤਾ ਕੀਤਾ ਜਾਂਦਾ ਜਿੱਥੋਂ ਭਰ ਕੇ ਆਈ ਹੁੰਦੀ, ਤੇ ਜੀ ਐਸ ਟੀ ਡਿਪਾਰਟਮੈਂਟ ਆ ਜਿਹੜਾ, ਉਹ ਆ ਕੇ ਕੀ ਕਰਦੇ ਆ? ਗੱਡੀ ਦਾ ਕੰਡਾ ਕਰਵਾ ਕੇ ਦੋ ਨੰਬਰ ਦੇ ਮਾਲ 'ਚ ਗੱਡੀ ਨੂੰ ਜ਼ਬਤ ਕਰ ਲੈਂਦੇ ਆ। ਉਹ ਮਦਨ ਲਾਲ ਨੂੰ ਤੇਰਾਂ ਲੱਖ ਰੁਪਈਆ ਜੁਰਮਾਨਾ ਪਾ ਦਿੰਦੇ ਨੇ। ਸੋ ਬਾਈ ਉਹ ਤੇ ਤੇਰਾਂ ਲੱਖ ਰੁਪਈਆ ਜੁਰਮਾਨਾ ਪੈ ਗਿਆ। ਉਸ ਤੋਂ ਬਾਅਦ ਕੀ ਹੋਇਆ? ਪਿੱਛੇ ਜਿਹੜੀ ਛਾਣਬੀਣ ਸਾਰੀ ਸ਼ੁਰੂ ਹੋ ਗਈ। ਜਿੱਥੋਂ ਗੱਡੀ ਲੋਡ ਹੋਈ ਸੀ ਉਹਨਾਂ ਨਾਲ ਗੱਲਬਾਤ ਕੀਤੀ। ਉਹ ਬੰਦੇ ਕਹਿੰਦੇ ਵੀ ਬਾਈ ਅਸੀਂ ਤਾਂ ਇਹਨੂੰ ਭੇਜਿਆ ਹੀ ਉੜੀਸਾ ਸੀ, ਹਨਾ, ਇਹ ਦੁੱਗਰੀ ਅਸੀਂ ਉੜੀਸਾ ਜੱਜਪੁਰ ਦੁੱਗਰੀ ਭੇਜਿਆ ਸੀ, ਇਹ ਇੱਥੇ ਲੈਣ ਕੀ ਗਿਆ ਜੋਧਪੁਰ? ਜੋਧਪੁਰ ਦਾ ਤਾਂ ਮਾਲ ਹੀ ਨਹੀਂ, ਨਾ ਹੀ ਅਸੀਂ ਭਰਾਇਆ, ਅਸੀਂ ਤਾਂ ਭਰਾਈ ਉੜੀਸਾ ਦੀ ਹੈ। ਸੋ ਇਹ ਮਾਲ ਸਾਡਾ ਵੇਚਣਾ ਚਾਹੁੰਦਾ ਸੀ। ਪਿੱਛੇ ਉਹਨਾਂ ਨੇ ਵੀ ਬਾਈ ਉਹ 'ਤੇ ਕੰਪਲੇਂਟ ਕਰਤੀ ਪੁਲਿਸ ਨੂੰ ਵੀ ਠੀਕ ਆ, ਐਂ ਕਰਕੇ ਸਾਡਾ ਮਾਲ ਚੋਰੀ ਕਰ ਲਿਆ ਜੀ, ਚੋਰੀ ਦੀ ਕੰਪਲੇਂਟ ਕਰਤੀ, ਠੀਕ ਆ। ਇਹਦੇ 'ਚ ਸਾਰੇ ਸਿਲਸਿਲੇ 'ਚ ਫਸ ਗਿਆ ਕੌਣ? ਮਦਨ ਲਾਲ। ਹੁਣ ਉਹਦੀ ਕਿਤੇ ਵਿਚਾਰੇ ਦੀ ਕੋਈ ਸੁਣਵਾਈ ਨਹੀਂ, ਪਿੱਛੇ ਆ। ਤੇ ਜਿਹੜਾ ਸੀ ਐਫ ਸੀ ਲੌਜਿਸਟਿਕ ਆ ਬਾਈ ਜੀ, ਉਹਦਾ ਹਲੇ ਫੋਨ ਸਵਿਚ ਆਫ ਹੈ, ਠੀਕ ਆ, ਨਾ ਉਹ ਬੰਦਾ ਹਲੇ ਤੱਕ ਅਰੈਸਟ ਹੋਇਆ। ਮਾਮਲਾ ਇਹ ਚੋਰੀ ਦਾ, ਪਰ ਇਹ ਟੈਕਸ ਚੋਰੀ ਦਾ ਨਹੀਂ, ਇਹ ਮਾਲ ਚੋਰੀ ਦਾ ਹੀ ਮਾਮਲਾ, ਕਿਉਂਕਿ ਬਿੱਲ ਬਦਲ ਕੇ ਉਹ ਜਿਹੜਾ ਸੀ ਐਫ ਸੀ ਲੌਜਿਸਟਿਕ ਆ ਉਹਨੇ ਉਹਨੂੰ ਭੇਜੇ ਜੋਧਪੁਰ ਦੇ ਕਬਾੜੀਆਂ ਨਾਲ ਗੱਲਬਾਤ ਹੋਊਗੀ, ਪਹਿਲਾਂ ਵੀ ਹੁੰਦੀ ਹੋਊ, ਮਾਲ ਵੇਚਦੇ ਹੋਣਗੇ, ਠੀਕ ਆ। ਸੋ ਉਹਨੂੰ ਈਵੇ ਬਿੱਲ ਆ ਜਿਹੜੇ ਚੇਂਜ ਕਰ ਦਿੱਤੇ ਜਾਂਦੇ ਆ। ਸੋ ਉਹ ਦੋ ਤਿੰਨ ਪਾਰਟੀਆਂ ਨਾਲ ਗੱਲਬਾਤ ਕਰਦੇ ਆ, ਮਾਲ ਵਿਖਾਇਆ ਜਾਂਦਾ ਉਹਨਾਂ ਨੂੰ, ਗੱਲ ਨਹੀਂ ਬਣਦੀ, ਗੱਲ ਨਹੀਂ ਬਣਦੀ ਤਾਂ ਮਾਲ ਵਿਕਦਾ ਨਹੀਂ। ਹੁਣ ਉਹ ਦੁਬਾਰੇ ਉਹਨੂੰ ਉੜੀਸਾ ਕਿਵੇਂ ਭੇਜੇ, ਹਨਾ, ਕਿਉਂਕਿ ਮਾਲ ਤਾਂ ਉੜੀਸਾ ਦਾ ਸੀ, ਉੱਥੋਂ ਉੜੀਸਾ ਭੇਜ ਨਹੀਂ ਸਕਦਾ ਸੀ। ਸੋ ਫਿਰ ਉਹਨੇ ਕੀ ਕਰਿਆ? ਆਪਦਾ ਜਿਹੜਾ ਫੋਨ ਆ ਉਹ ਬੰਦ ਕਰ ਲਿਆ ਤੇ ਸਾਰੀ ਗੱਲਬਾਤ ਆ ਜਿਹੜੀ ਉਹ ਮਦਨ ਲਾਲ ਦੇ ਸਿਰ ਆ ਗਈ। ਸੋ ਮੇਰੇ ਭਰਾਵਾਂ ਨੂੰ ਇਹੀ ਸੁਨੇਹਾ ਵੀ ਬਾਈ ਜੀ ਅਵੇਅਰ ਰਿਹਾ ਕਰੋ। ਤੇ ਬਾਕੀ ਸਟੋਰੀ ਕਿਵੇਂ ਲੱਗੀ ਬਾਈ? ਬਸ ਮੇਰਾ ਮੇਰੇ ਭਰਾਵਾਂ ਨੂੰ ਇਹੀ ਸੁਨੇਹਾ ਕਿ ਬਾਈ ਜੀ ਅਵੇਅਰ ਰਿਹਾ ਕਰੋ, ਹਨਾ। ਕਦੇ ਵੀ ਕੁਛ ਇੱਦਾਂ ਦਾ ਹੁੰਦਾ ਤਾਂ ਪਹਿਲਾਂ ਹੀ ਆਪਦੀ ਛਾਣਬੀਣ ਆ ਜਿਹੜੀ ਜਾਰੀ ਰੱਖਿਆ ਕਰੋ। ਚਲੋ ਥੋੜ੍ਹੀ ਅਨਪੜ੍ਹਤਾ ਮਾਰ ਜਾਂਦੀ ਆਪਣੇ ਮਹਿਕਮੇ 'ਚ, ਪਰ ਗੱਲ ਐ, ਜਦੋਂ ਉਹਨੇ ਰਾਹ 'ਚ ਫੜੇ ਸੀ ਤਾਂ ਉਹ ਫੈਕਟਰੀ 'ਚ ਵੀ ਪੜ੍ਹ ਸਕਦਾ ਸੀ, ਪਰ ਫੈਕਟਰੀ 'ਚ ਜਿਵੇਂ ਉਹਨੇ ਉਹਦੇ ਦਿਮਾਗ ਦੇ ਵਿੱਚ ਫਿੱਟ ਕਰਾਇਆ ਸੀ ਵੀ ਫਟਾਫਟ ਨਿਕਲ ਜੀ, ਹਨਾ, ਸੋ ਉੱਦਾਂ ਉਹ ਨਿਕਲ ਗਿਆ। ਉਦੋਂ ਬਾਅਦ 'ਚ ਜਿਹੜੀ ਸਾਰੀ ਗੇਮ ਸਟਾਰਟ ਹੋਈ, ਕਰੇ ਕੋਈ ਭਰੇ ਕੋਈ, ਮਿਲੇ 'ਚ ਚੁੰਡੀ ਕੋਈ ਹੋਰ ਵੱਢ ਜਾਂਦਾ, ਛਿੱਤਰ ਕਹਿੰਦੇ ਹੋਰ ਦੇ ਪੈਂਦੇ ਹੁੰਦੇ ਆ। ਸੋ ਜ਼ਰੂਰ ਬਾਈ, ਮੇਰਾ ਇਹ ਵੀਡੀਓ ਬਣਾਉਣ ਦਾ ਇੱਕੋ ਇੱਕ ਮਕਸਦ ਆ ਕਿ ਮੇਰੇ ਭਰਾਵਾਂ ਨੂੰ ਮੈਂ ਅਵੇਅਰ ਕਰ ਸਕਾਂ ਤਾਂ ਕਿ ਕੋਈ ਮੇਰਾ ਭਰਾ ਹੋਰ ਨਾ ਇਹੋ ਜਿਹੇ ਝੰਜਟ 'ਚ ਫਸ ਸਕੇ, ਹਨਾ, ਹੋਰ ਨਾ ਕਿਸੇ ਨਾਲ ਇਹ ਬੀਤੇ ਜੋ ਇੱਕ ਨਾਲ ਬੀਤ ਰਿਹਾ। ਸੋ ਉਸ ਬਾਈ ਦਾ ਹਜੇ ਤੱਕ ਕੋਈ ਹੱਲ ਨਹੀਂ ਹੋਇਆ, ਉਹਦੀ ਗੱਡੀ ਉਵੇਂ ਤਿਵੇਂ ਉੱਥੇ ਹੀ ਖੜ੍ਹੀ ਆ, ਠੀਕ ਆ ਜੀ। ਸੋ ਇਹਦੇ 'ਚ ਪੂਰੇ ਘਟਨਾਕ੍ਰਮ 'ਚ ਫਸ ਗਿਆ ਮਦਨ ਲਾਲ, ਜਿਹਦਾ ਕਿ ਕੋਈ ਕਸੂਰ ਨਹੀਂ ਸੀ। ਸੋ ਆਨਲਾਈਨ ਜਦੋਂ ਵੀ ਤੁਸੀਂ ਕੋਈ ਬੁਕਿੰਗ ਕਰਦੇ ਹੋ ਤਾਂ ਬੜੇ ਧਿਆਨ ਨਾਲ, ਪਹਿਲਾਂ ਤਾਂ ਜ਼ਰੂਰਤ ਨਹੀਂ ਬਈ ਜਿਹੜੇ ਬੰਦੇ ਨੂੰ ਤੁਸੀਂ ਜਾਣਦੇ ਪਛਾਣਦੇ ਹੁੰਦੇ ਹੋ ਉਹਨਾਂ ਤੋਂ ਹੀ ਲੋਡ ਚੱਕਿਆ ਕਰੋ, ਠੀਕ ਆ ਜੀ। ਸੋ ਵੀਡੀਓ ਕਿਵੇਂ ਦੀ ਲੱਗੀ, ਵੀਡੀਓ ਨੂੰ ਸ਼ੇਅਰ ਕਰਿਓ ਬਾਈ ਜੀ ਤੇ ਪੇਜ ਨੂੰ ਜ਼ਰੂਰ ਫੋਲੋ ਕਰਿਓ। YouTube channel ਤੇ ਅਗਰ ਤੁਸੀਂ ਦੇਖ ਰਹੇ ਹੋ ਤਾਂ ਇਹਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।